ਅਮਰੀਕਾ ਦੇ ਵਿੱਚ ਇੱਕ ਤਿਹੱਤਰ ਸਾਲਾ ਬਜ਼ੁਰਗ ਔਰਤ ਹਰਜੀਤ ਕੌਰ ਜੀ ਨੂੰ ਗ੍ਰਿਫਤਾਰ ਕਰਨ ਦੀ ਖਬਰ ਸਾਹਮਣੇ ਆਈ ਹੈ। ਹਰਜੀਤ ਕੌਰ ਇਹ ਬਜ਼ੁਰਗ ਔਰਤ ਨੂੰ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਜਦੋਂ ਦਾ ਮਿਸਟਰ ਡੋਨਲਡ ਟਰੰਪ ਨੇ ਪ੍ਰਸ਼ਾਸਨ ਨੂੰ ਸੰਭਾਲਿਆ, ਉਦੋਂ ਦਾ ਇਮੀਗ੍ਰੇਸ਼ਨ, ਕਸਟਮ ਇਨਫੋਰਸਮੈਂਟ ਤੇ ਨਾਲ ਡੀਪੋਰਟੇਸ਼ਨ, ਇਹ ਖਬਰਾਂ ਹਮੇਸ਼ਾ ਚਰਚਾ ਦੇ ਵਿੱਚ ਰਹੀਆਂ ਨੇ। ਜੇ ਯਾਦ ਹੋਏ ਤਾਂ ਕੁਝ ਮਹੀਨੇ ਪਹਿਲਾਂ ਕੈਲੀਫੋਰਨੀਆ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫੌਜ ਤਾਇਨਾਤ ਕਰਤੀ ਗਈ ਸੀ ਤਾਂ ਕਿ ਉੱਥੇ ਜਿੰਨੇ ਵੀ ਇਲੀਗਲ ਲੋਕ ਰਹਿੰਦੇ ਨੇ, ਉਹਨਾਂ ਨੂੰ ਫੜਿਆ ਜਾ ਸਕੇ। ਤੇ ਹੁਣ ਇਹੀ ਹਾਲਾਤ ਜਿਹੜੇ ਨੇ ਵਾਸ਼ਿੰਗਟਨ ਡੀਸੀ ਤੇ ਨਾਲ ਦੀ ਨਾਲ ਸ਼ਿਕਾਗੋ ਦੇ ਵਿੱਚ ਵੀ ਬਣੇ ਹੋਏ ਨੇ। ਹੁਣ ਜੇ ਇਸ ਖਬਰ ਦੀ ਗੱਲਬਾਤ ਕਰਦੇ ਹਾਂ ਤਾਂ ਐਲ ਸਪਰੈਂਟੇ ਦੇ ਵਿੱਚ ਐਪੀਅਨ ਵੇ ਤੇ ਸੈਨ ਪੈਬਲੋ ਡੈਮ ਰੋਡ ਦੇ ਉੱਪਰ ਫਰਾਈਡੇ ਨੂੰ ਇੱਕ ਰੈਲੀ ਕੀਤੀ ਗਈ ਹੈ, ਜਿੱਥੇ ਤਕਰੀਬਨ ਦੋ ਸੌ ਲੋਕਾਂ ਨੇ, ਦੋ ਸੌ ਲੋਕਾਂ ਨੇ ਸ਼ਿਰਕਤ ਕੀਤੀ ਹੈ। ਉਸ ਦੇ ਵਿੱਚ ਹਰਜੀਤ ਕੌਰ ਜੀ ਦੇ ਆਪਣਾ ਪਰਿਵਾਰ ਤੇ ਨਾਲ ਹੋਰ ਸਥਾਨਕ ਮੈਂਬਰ ਜਿਹੜੇ ਸੀਗੇ, ਉਹ ਵੀ ਵਿੱਚ ਸੀ। ਉਹਨਾਂ ਦੇ ਦੋਹਤੇ ਪੋਤਰੇ ਜਿਹੜੇ ਨੇ, ਉਹਨਾਂ ਦੇ ਆਪਣੇ ਜਿਹੜੇ ਬੱਚੇ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਤੁਸੀਂ ਪੋਸਟਰ ਫੜੇ ਹੋਏ ਵੇਖ ਸਕਦੇ ਹੋ, ਜਿਹਦੇ ਵਿੱਚ ਲਿਖਿਆ ਹੋਇਆ ਹੈ ਕਿ ਮੇਰੀ ਦਾਦੀ ਨੂੰ ਛੱਡ ਦਿਓ, ਮੇਰੀ ਦਾਦੀ ਨੇ ਕੋਈ ਜਿਹੜਾ ਕ੍ਰਾਈਮ ਨਹੀਂ ਕੀਤਾ ਹੈਗਾ, "Hands off to our grandma, she is no criminal." ਆਪਣੇ ਭਾਈਚਾਰੇ ਦੇ ਨਾਲ, ਜਿਹੜੇ ਪੰਜਾਬੀ ਭਾਈਚਾਰੇ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਨੈਸ਼ਨੈਲਿਟੀਆਂ ਜਿਹੜੀਆਂ ਨੇ, ਉਹ ਇਸ ਪਰਿਵਾਰ ਦੀ ਮਦਦ ਵਾਸਤੇ ਅੱਗੇ ਆਈਆਂ ਤੇ ਇਸ ਰੈਲੀ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਹੈ। ਹੁਣ ਜੇ ਦੱਸਿਆ ਜਾਵੇ ਤਾਂ ਈਸਟ ਬੇ ਕੈਲੀਫੋਰਨੀਆ ਦੇ ਵਿੱਚ ਹਰਜੀਤ ਕੌਰ ਜੀ ਰਹਿੰਦੇ ਸੀਗੇ ਔਰ ਉੱਨੀ ਸੌ ਨੱਬੇ ਦੇ ਵਿੱਚ, ਉਹਨਾਂ ਦੇ ਪਰਿਵਾਰ ਦੇ ਹਿਸਾਬ ਦੇ ਨਾਲ ਉੱਨੀ ਸੌ ਨੱਬੇ ਦੇ ਵਿੱਚ, ਨਾਈਨਟੀਜ਼ ਦੇ ਵਿੱਚ ਉਹ ਅਮਰੀਕਾ ਦੇ ਵਿੱਚ ਆਏ। ਆ ਕੇ ਉਹਨਾਂ ਨੇ ਇੱਥੇ ਰਾਜਸੀ ਸ਼ਰਨ, ਅਸਾਈਲਮ ਅਪਲਾਈ ਕੀਤਾ, ਜਿਹੜਾ ਕਿ ਅੱਗੇ ਲੇਟਰ ਔਨ ਚੱਲ ਕੇ ਡਿਨਾਈ ਹੋ ਗਿਆ। ਜਦੋਂ ਅਸਾਈਲਮ ਡਿਨਾਈ ਹੋਇਆ, ਉਸ ਤੋਂ ਬਾਅਦ ਵੀ ਉਹ ਇੱਥੇ ਰਹਿੰਦੇ ਰਹੇ। ਇਮੀਗ੍ਰੇਸ਼ਨ ਦੇ ਹਿਸਾਬ ਦੇ ਨਾਲ ਉਹ ਇੱਥੇ ਬਿਨਾਂ ਦਸਤਾਵੇਜ਼ ਰਹਿੰਦੇ ਨੇ, ਲੇਕਿਨ ਫੈਮਿਲੀ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ, ਉਹਨਾਂ ਨੇ ਦੱਸਿਆ ਕਿ ਜਦੋਂ ਵੀ ਪਿਛਲੇ ਤੇਰਾਂ ਸਾਲ ਤੋਂ ਹਰਜੀਤ ਕੌਰ ਜੀ ਸੈਨ ਫਰਾਂਸਿਸਕੋ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੇ ਆਫਿਸ ਜਾਂਦੇ ਸੀ, ਹਰ ਛੇ ਮਹੀਨੇ ਬਾਅਦ ਜਾਂਦੇ ਸੀ ਔਰ ਉੱਥੇ ਆਈਸ ਦੇ ਆਫੀਸਰਸ ਨੇ ਉਹਨਾਂ ਨੂੰ ਅਸ਼ੋਰ ਕੀਤਾ ਸੀ, ਉਹਨਾਂ ਨੂੰ ਭਰੋਸਾ ਦਿਵਾਇਆ ਸੀ ਕਿ ਉਹ ਵਰਕ ਪਰਮਿਟ ਦੇ ਨਾਲ ਨਿਗਰਾਨੀ ਹੇਠ ਅਮਰੀਕਾ ਦੇ ਵਿੱਚ ਰਹਿ ਸਕਦੇ ਨੇ। ਉਹਨਾਂ ਦੇ ਪਰਿਵਾਰ ਦੇ ਮੁਤਾਬਿਕ ਉਹ ਕਹਿੰਦੇ ਕਿ ਉਹਨਾਂ ਨੇ ਅੱਜ ਤੱਕ ਕਦੇ ਕੋਈ ਜਿਹੜੀ ਡਰਾਈਵਿੰਗ ਟਿਕਟ ਤੱਕ ਉਹਨਾਂ ਨੂੰ ਨਹੀਂ ਮਿਲੀ। ਉਹਨਾਂ ਦੀ ਹਿਸਟਰੀ, ਉਹਨਾਂ ਦਾ ਜਿਹੜਾ ਕ੍ਰਿਮੀਨਲ ਰੈਕੋਰਡ ਆ, ਉਹ ਬਿਲਕੁਲ ਕਲੀਨ ਹੈ। ਉਹ ਇੱਕ ਲਾਅ ਅਬਾਈਡਿੰਗ ਸਿਟੀਜ਼ਨ ਸੀ, ਅਮਰੀਕਾ ਦੇ ਵਿੱਚ ਰਹਿੰਦੇ ਸੀ ਤੇ ਅੱਜ ਦੇ ਹਾਲਾਤਾਂ ਦੇ ਉਹ ਸ਼ਿਕਾਰ ਹੋਏ ਨੇ। ਸੋ ਅੱਜ ਦੇ ਹਾਲਾਤ ਇਹ ਨੇ, ਮਿਸਟਰ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੇ ਇੱਕ ਸਿੰਪਲ ਗੱਲ ਕੀਤੀ ਹੈ ਕਿ ਹਰ ਰੋਜ਼ ਦੇ ਤਿੰਨ ਹਜ਼ਾਰ ਜਿਹੜੇ ਇਲੀਗਲ ਬਿਨਾਂ ਦਸਤਾਵੇਜ਼ ਲੋਕ ਗ੍ਰਿਫਤਾਰ ਕਰਨੇ ਨੇ।
That's it. ਵੈਸੇ ਤਾਂ ਪਹਿਲਾਂ ਪਹਿਲੇ ਕਿਹਾ ਗਿਆ ਸੀ ਕਿ ਲੋਕ ਉਹ ਲੈਣੇ ਨੇ, ਉਹ ਚੱਕਣੇ ਨੇ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਹੋਵੇ, ਕ੍ਰਿਮੀਨਲ ਹਿਸਟਰੀ ਹੋਵੇ, ਲੇਕਿਨ ਹਰਜੀਤ ਜੀ ਵਰਗੇ ਬਹੁਤ ਸਾਰੇ ਹੋਰ ਲੋਕ ਨੇ ਜਿਹੜੇ ਅੱਜ ਡਿਟੇਨ ਕੀਤੇ ਗਏ ਨੇ, ਉਹਨਾਂ ਨੂੰ ਰੱਖਿਆ ਗਿਆ ਤੇ ਉਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ। ਸੈਨ ਫਰਾਂਸਿਸਕੋ ਦੇ ਵਿੱਚ ਹਰਜੀਤ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਬੇਕਰਸਫੀਲਡ ਡਿਟੈਂਸ਼ਨ ਸੈਂਟਰ ਦੇ ਵਿੱਚ ਉਹਨਾਂ ਨੂੰ ਜਿਹੜਾ ਸ਼ਿਫਟ ਕਰ ਦਿੱਤਾ ਗਿਆ। ਇੱਕ ਤਾਂ ਉਹਨਾਂ ਦੀ ਉਮਰ ਤੇ ਦੂਸਰੀ ਉਹਨਾਂ ਦੀ ਤਬੀਅਤ ਜਿਹੜੀ ਹੈ, ਉਸ ਨੂੰ ਲੈ ਕੇ ਪਰਿਵਾਰ ਚਿੰਤਾ ਦੇ ਵਿੱਚ ਹੈ। ਹਰਜੀਤ ਕੌਰ ਜੀ ਦੀ ਨੂੰਹ ਨੇ ਦੱਸਿਆ ਹੈਗਾ ਕਿ ਉਹਨਾਂ ਨੇ ਹਰਜੀਤ ਜੀ ਨਾਲ ਜਦੋਂ ਇੱਕ ਵਾਰੀ ਫੋਨ ਦੇ ਉੱਪਰ ਡਿਟੈਂਸ਼ਨ ਸੈਂਟਰ ਤੋਂ ਗੱਲ ਕੀਤੀ ਤਾਂ ਉਹਨਾਂ ਦੀ ਆਵਾਜ਼ ਜਿਹੜੀ ਸੀ ਬਹੁਤ ਮੱਧਮ ਸੀ, ਉਹ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਲੱਗਦੇ ਸੀ। ਹੋ ਸਕਦਾ ਹੈ ਦਵਾਈਆਂ ਉਹਨਾਂ ਤੱਕ ਪਹੁੰਚੀਆਂ ਹੋਣ ਜਾਂ ਨਾ ਪਹੁੰਚੀਆਂ ਹੋਣ।
I feel very sad. I feel helpless. I feel like there's nothing we can do, and this is our only voice.
Just the sound in her voice yesterday, I could hear the anxiety. I can hear that she's losing her strength, breaking down. You know, I'm very concerned as far as her health. She's, you know, been here over thirty years, working, paying taxes. I don't even think she has a speeding ticket, any type of violation like that.
ਉਹਨਾਂ ਦੇ ਗ੍ਰੈਂਡ ਕਿਡਸ ਨੇ, ਉਹ ਅੱਜ ਸੜਕਾਂ ਦੇ ਉੱਪਰ ਉਤਰੇ ਨੇ ਆਪਣੀ ਦਾਦੀ ਨੂੰ ਬਚਾਉਣ ਦੇ ਵਾਸਤੇ। ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ ਤੇ ਆਪਣੀ ਦਾਦੀ ਵਾਸਤੇ ਉਹ ਇਮੀਗ੍ਰੇਸ਼ਨ ਤੱਕ ਅਪਰੋਚ ਕਰ ਰਹੇ ਨੇ ਕਿ ਉਹਨਾਂ ਨੂੰ ਛੱਡ ਦਿੱਤਾ ਜਾਵੇ। ਵੈਲ, ਕਾਂਗਰਸਮੈਨ ਜੌਨ ਗੈਰਾਮੈਂਡੀ, ਉਹਨਾਂ ਨੇ ਵੀ ਆਪਣੇ ਆਫਿਸ ਦੇ ਵੱਲੋਂ ਇੱਕ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਨੂੰ ਇਨਕੁਆਰੀ ਭੇਜੀ ਹੈ ਕਿ ਦੱਸਿਆ ਜਾਵੇ ਕਿ ਇਹ ਕੇਸ ਦੇ ਵਿੱਚ ਹਰਜੀਤ ਜੀ ਦੀ ਮਦਦ ਕਿਸ ਤਰੀਕੇ ਕੀਤੀ ਜਾ ਸਕਦੀ ਹੈ। ਪਰਿਵਾਰ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਹਰ ਵਾਰੀ ਪਰਿਵਾਰ ਹਰਜੀਤ ਜੀ ਦੇ ਨਾਲ ਸੈਨ ਫਰਾਂਸਿਸਕੋ ਇਮੀਗ੍ਰੇਸ਼ਨ ਆਫਿਸ ਜਾਂਦਾ ਸੀ, ਲੇਕਿਨ ਇਸ ਅਗਸਤ ਦੇ ਵਿੱਚ ਉਹਨਾਂ ਨੂੰ ਪਰਿਵਾਰ ਵਾਲਿਆਂ ਨੂੰ ਨਾਲ ਨਹੀਂ ਜਾਣ ਦਿੱਤਾ ਔਰ ਪਰਿਵਾਰ ਨੂੰ ਇਸ ਗੱਲ ਤੇ ਵੀ ਗੁੱਸਾ ਹੈ ਕਿ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਨੇ ਕੋਈ ਵੀ ਐਕਸਪਲੇਨੇਸ਼ਨ ਨਹੀਂ ਦਿੱਤੀ ਕਿ ਉਹਨਾਂ ਨੇ ਹਰਜੀਤ ਜੀ ਨੂੰ ਭਰੋਸਾ ਦਿਵਾਉਣ ਤੋਂ ਬਾਅਦ ਫਿਰ ਵੀ ਗ੍ਰਿਫਤਾਰ ਕੀਤਾ ਕਿਉਂ। ਇਸ ਵੇਲੇ ਪਰਿਵਾਰ ਜਿਹੜਾ ਹੈ ਉਹ ਇਹ ਸੋਚ ਰਿਹਾ ਹੈ ਕਿ ਹਰਜੀਤ ਜੀ ਦੀ ਉਮਰ ਦਾ ਤਕਾਜ਼ਾ ਹੈ, ਉਹਨਾਂ ਦੀ ਸਿਹਤ ਦਾ ਤਕਾਜ਼ਾ ਹੈ, ਸ਼ਾਇਦ ਇਹ ਸਾਰੀ ਚੀਜ਼ ਨੂੰ ਵੇਖਦੇ ਹੋਏ, ਨਾਲ ਉਹਨਾਂ ਦੇ ਪਿਛਲੇ ਤੀਹ ਸਾਲਾਂ ਦੀ ਕਲੀਨ ਜਿਹੜੀ ਹੈਗੀ ਕ੍ਰਿਮੀਨਲ ਹਿਸਟਰੀ, ਉਸ ਨੂੰ ਵੇਖਦੇ ਹੋਏ ਹੋ ਸਕਦਾ ਹੈ ਕਿ Immigration and Custom Enforcement humanitarian and compassionate ground ਦੇ ਉੱਪਰ ਉਹਨਾਂ ਨੂੰ ਛੱਡ ਦੇ।